परदेश कुमार नाम ਦੇ ਆਦਮੀ ਨੇ ਆ ਕੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਵੀ ਕੁਝ ਬੰਦਿਆਂ ਨੇ ਉਹਦੇ ਕੋਲੋਂ ਮੋਬਾਈਲ ਸਨੇਚ ਕਰ ਲਿਆ ਉਹਨੂੰ ਦਾਅ ਵਿਖਾ ਕੇ ਤਾਂ ਜਿਸ ਤੇ ਪੁਲਿਸ ਨੇ ਆਪਣੀ ਫੋਕਲ ਪੁਲਿਸ ਔਰ ਉਹਨਾਂ ਦੀ ਟੀਮ ਨੇ ACP ਸਾਹਿਬ ਇੰਡਸਟਰੀਅਲ ਏਰੀਆ ਦੇ ਨਿਗਰਾਨੀ ਹੈਡਸ ਉਹਨਾਂ ਨੇ ਆਪਣਾ ਜਦੋਂ ਸਰਚ ਕੀਤੀ ਤੇ ਉਹਨਾਂ ਨੂੰ ਪਤਾ ਚੱਲਿਆ ਉਹਨਾਂ ਨੇ ਤਿੰਨ ਬੰਦਿਆਂ ਨੂੰ ਅਰੈਸਟ ਕੀਤਾ ਜਿਨ੍ਹਾਂ ਦੇ ਨਾਮ ਲਖਨ ਜੈਦੀਪ ਤੇ ਗਗਨ ਇਹ ਤਿੰਨਾਂ ਨੂੰ ਰੈਸਟ ਕੀਤਾ ਤਿੰਨਾਂ ਕੋਲੋਂ ਪੰਜ ਮੋਬਾਈਲ ਫੋਨ ਇੱਕ ਐਕਟਵਾ ਤੇ ਦਾ ਇੱਕ ਦਾ ਬਰਾਮਦ ਹੋਇਆ ਜਿਹੜਾ ਗगन ਆ ਗगन ਤੇ ਆਲਰੇਡੀ ਪਹਿਲਾਂ ਵੀ ਦੋ ਪਰਚੇ ਦਰਸ ਹੈਗੇ ਨੇ ਤੇ ਉਸ ਵਿੱਚ ਇਹਨਾਂ ਨੂੰ ਰੈਸਟ ਕਰਕੇ ਤੋਂ ਇਹਨਾਂ ਨੂੰ ਪੇਸ਼ ਕਰਕੇ ਤੇ ਰਿਮਾਂਡ ਲਿਆ ਗਿਆ ਸਰ ਤਰੀਕਾ ਇਹ ਵਾਰਦਾਤ ਕੀ ਸੀ ਜੀ ਦਾ ਨਾਲ ਜਾਂਦੇ ਬੰਦੇ ਤੋਂ ਜਿਸ ਤਰ੍ਹਾਂ ਦਾਬ ਖਾ ਕੇ ਜਾਂ ਉਹਨੂੰ ਡਰਾਤ ਮਗਾ ਕੇ ਉਹਦਾ ਮੋਬਾਈਲ ਸਨੇਚ ਕਰਕੇ ਲੈ ਜਾਂਦੇ ਸੀ ਸਰ ਇਹਨਾਂ ਦੀ ਕੀ ਕਿੰਨੀਆਂ ਨੀਆਂ ਆਪਣਾ ਹੋਈਆਂ ਸੋਲਵ ਹੋਈਆਂ ਜਿਹੜੀਆਂ ਵਰਦਤਾਂ ਜਿਹੜੇ ਹੁਣ ਤੱਕ ਆ ਗਿਆ ਜੇ 5 ਮੋਬਾਈਲ ਤੋਂ ਉਹਨਾਂ ਕੋ ਬ੍ਰਾਂਡ ਹੋ ਚੁੱਕੇ ਹੈ ਕਿ ਐਕਟਵਾ ਵੀ ਬ੍ਰਾਂਡ ਹੋਈ ਹੈ ਐਕਟਵਾ ਦਾ ਵੀ ਕੋਈ ਰਿਪੋਰਟ ਨਹੀਂ ਇਹਨਾਂ ਦਾ ਉਹਦੇ ਬਾਰੇ ਵੀ ਵੈਰੀਫਾਈ ਕੀਤਾ ਜਾ ਰਿਹਾ ਵੀ ਉਹ ਵੀ ਚੋਰੀ ਦੀ ਹੈ ਜਾਂ ਕਿੱਥੋਂ ਆਰਟੀਓ ਆਫਿਸ ਤੋਂ ਰਿਕਾਰਡ ਲੈ ਕੇ ਉਹ ਵੀ ਖਲਾਸਾ ਕੀਤਾ ਕਿੰਨੇ ਪਹਿਲਾਂ ਮਾਮਲੇ ਦਰਜ ਨੇ ਤੇ ਇੱਕ ਗਗਨ ਜਿਹੜਾ ਹੈਗਾ ਉਹ ਤੇ ਦੋ ਮਾਮਲੇ ਆਲਰੇਡੀ ਪਹਿਲਾਂ ਦਰਜ ਆ ਗਏ ਚੋਰੀ ਦੇ ਸਮਾਨ ਦੇ ਚੋਰੀ ਦੇ ਤੇ ਦੂਸਰੇ ਦੇ ਅਜੇ ਪ੍ਰੀ ਰਿਕਾਰਡ ਜਿਹੜਾ ਹੈਗਾ ਉਹਨਾਂ ਦੇ ਕਨਸਰਨ ਇਲਾਕੇ ਨੂੰ ਕਨਫਰਮ ਕੀਤਾ ਜਾ ਰਿਹਾ ਸਰ ਰੈਨ ਵਾਲੇ ਕਿੱਥੇ ਦੇ ਇਹ ਹੁਣ ਤਾਂ ਇੱਕ ਜਿਹੜਾ ਹੈਗਾ ਜਨਕਪੁਰੀ ਦਾ ਜੀ ਗੁਰੂ ਅਰਜਨ ਦੇਵ ਨਗਰ ਦੇ ਤੋਂ ਇਹ ਟੋਟਲ ਤਿੰਨ ਬੰਦੇ ਦੇ ਗਰੁੱਪ ਆ ਜਾ ਹੋ ਰਹੀ ਬੰਵਾ ਨੀ ਅਜੇ ਤੱਕ ਤਾਂ ਤਿੰਨਾਂ ਦਾ ਹੀ ਪਤਾ ਚੱਲਿਆ ਤੇ ਬਾਕੀ ਇਹਨਾਂ ਦੀ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਹੈਗਾ ਉਹ ਚੱਲੇਗਾ ਵੀ ਹੋਰ ਇਹਨਾਂ ਨਾਲ ਸਾਥੀ ਕੌਣ-ਕੌਣ ਨੇ ਸਰ ਜਿਹੜੇ ਮੋਬਾਈਲ ਨੇ ਕਿੱਥੇ ਅੱਗੇ ਵੇਚਦੇ ਕੁਛ ਉਹਦੇ ਵਾਲੇ ਮੋਬਾਈਲ ਇਦਾਂ ਹੀ ਚੱਲ ਜੋ ਇਹਨਾਂ ਦੀ ਇਨੀਸ਼ੀਅਲ ਇੰਟਰੋਗੇਸ਼ਨ ਚੱਿਆ ਬੀ ਚੱਲ ਦੱਸਦੇ ਆਪਣੇ ਮਾਰਕੀਟ ਤੇ ਵੇਚੀ ਲੋਕਾਂ ਨੂੰ ਉਤਰੇ ਜਾਂਦੇ ਵੀ ਜਾਂ ਕਿਸੇ ਨਾ ਕਿਸੇ ਸ਼ਾਪਕੀਪਰ ਨੂੰ ਇਦਾਂ ਵੇਚਦੇ ਸੀ ਸਰ ਕੀ ਬਰਾਮਦਗੀ ਕੀ ਹੋਈ ਹੈ ਇਹਨਾਂ ਕੋਲ ਤੋਂ ਪੰਜ ਮੋਬਾਈਲ ਇੱਕ ਐਸਟਵਾਰ ਇੱਕ ਦਾ ਪਰੰਦ ਤੇ ਥਾਣਾ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਪਰਸ਼ਾਦ ਅਜ ਕੀਤਾ ਜੀ ਉਹਨਾਂ ਦੇ ਰੈਸਟ ਪਾਈ ਹੈ ਰੈਸਟ ਪਾ ਕੇ ਉਹਨਾਂ ਦੇ ਬਾਕੀ ਵੀ ਕਿੱਥੋਂ ਕਿੱਥੋਂ ਇਹਨਾਂ ਨੇ ਸਲਾਈਸਿੰਗ ਕੀਤੀਆਂ ਨੇ ਉਹ ਵੀ ਸਾਰਾ ਇੰਟਰਵਿਊ ਸੀ ਠੀਕ ਹੈ ਕਿੰਨੀ ਕੁ ਉਮਰ ਦੇ ਹਨ ਇਹ ਨਹੀਂ ਜਾਣੇ ਇਹਨਾਂ ਦੇ ਲਗਭਗ 25 ਤੋਂ 30 ਮੱਤੀ ਇਹਨਾਂ ਦੇ ਸਾਲ ਦੇ ਵਿੱਚ ਠੀਕ ਹੈ ਠੀਕ ਹੈ ਸਭ ਠੀਕ ਹੈ